ਸੋ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਅੱਜ ਜਗ੍ਹਾ ਜਗ੍ਹਾ ਤੇ। ਮੇਰੇ ਕੋਲ ਇੱਕ ਵੀਡੀਓ ਆਈ ਹੈ, ਮੋਗੇ ਕੋਲ ਇੱਕ ਮੁੰਡੇ ਦਾ ਵਿਆਹ ਸੀ, ਆਨੰਦ ਕਾਰਜ ਤੋਂ ਦੋ ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ। ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ। ਕਦੇ ਮਾਮਾ ਨਹੀਂ ਆਇਆ, ਕਦੇ ਭੂਆ ਰੁੱਸ ਗਈ, ਕੀ ਕਰੀਏ ਹੁਣ ਦੱਸੋ। ਸੋ ਇਸ ਕਰਕੇ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਬੰਦ ਕਰਨੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ, ਪਰ ਕਿਉਂਕਿ ਦਿੱਲੀ ਆ ਉਹ ਉੱਥੇ ਚੱਲਣ ਨਹੀਂ ਦਿੰਦੇ, ਉੱਥੇ ਆਪਦੀਆਂ ਮਰਜ਼ੀਆਂ ਕਰਦੇ ਆ। ਪਰ ਪੰਜਾਬ ਹੈ, ਪੰਜਾਬ ਆਪਦੀ ਮਰਜ਼ੀ ਕਰਦਾ, ਪੰਜਾਬੀ ਆਪਦੀਆਂ ਮਰਜ਼ੀਆਂ ਕਰਦੇ ਆ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ, ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ। ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ, ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ। ਛੋਟੇ ਛੋਟੇ ਕੰਮ ਨੇ, ਕੰਮ ਜੰਮੇ ਕੋਈ ਖਾਸ ਨਹੀਂ ਹੈਗੇ। ਬੀਸੀ ਸਰਟੀਫਿਕੇਟ ਲੈਣਾ, ਕੁੜੀ ਬੀਸੀ ਹੈ, ਮੁੰਡਾ ਬੀਸੀ ਹੈ, ਸਰਟੀਫਿਕੇਟ ਲੈਣਾ, ਪਰਸੋਂ ਨੂੰ ਆਈ, ਕੱਲ ਨੂੰ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਚਿਰ। ਉਹ ਜਿਹੜਾ ਆਈ ਆਈ ਹੁੰਦਾ ਨਾ, ਅਸਲ 'ਚੋਂ ਆਈ ਆਈ ਨਹੀਂ ਹੁੰਦਾ, ਉਹ ਲਿਆਈ ਲਿਆਈ ਹੁੰਦਾ ਅਸਲ 'ਚ। ਆਈ ਜਿੰਨਾ ਮਰਜ਼ੀ ਜਾਓ, ਉਹ ਨਹੀਂ ਦੁਬਾਰੇ ਕਹੀ ਜਾਣਗੇ ਫਿਰ ਏਦਾਂ ਆਈ, ਫਿਰ ਏਦਾਂ ਆਈ। ਜਿੱਦੇ ਕੁਝ ਲਿਆਉਂਗੇ ਉਦੋਂ ਨਹੀਂ ਕਹਿੰਦੇ ਵੀ ਹੁਣ ਆਈ, ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ। ਸੋ ਇਹ ਬੰਦ ਕਰਨਾ। ਕਾਹਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਜੇ ਪਹਿਲਾਂ ਵਾਲਿਆਂ ਵਾਂਗੂ ਹੀ ਅਹੀਂ ਬਹਿ ਕੇ ਮੁੜ ਕੇ ਫਿਰ ਕੀ ਫਾਇਦਾ ਹੋਇਆ ਜੀ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਉਹ ਕਿਹੜਾ ਮਾੜਾ ਕੰਮ ਸੀ? ਉਹ 'ਚ ਵੀ ਉਹ ਤਾਂ ਪੈਸੇ ਮਿਲਦੇ ਸੀ, ਉਹ 'ਚ ਤਾਂ ਤਾੜੀਆਂ ਪੈਂਦੀਆਂ ਸੀ। ਹੁਣ ਹਰੇਕ ਹੀ ਉੱਠ ਕੇ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਅੱਜ ਜਗ੍ਹਾ ਜਗ੍ਹਾ ਤੇ। ਮੇਰੇ ਕੋਲ ਇੱਕ ਵੀਡੀਓ ਆਈ ਹੈ, ਮੋਗੇ ਕੋਲ ਇੱਕ ਮੁੰਡੇ ਦਾ ਵਿਆਹ ਸੀ, ਆਨੰਦ ਕਾਰਜ ਤੋਂ ਦੋ ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ। ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ। ਕਦੇ ਮਾਮਾ ਨਹੀਂ ਆਇਆ, ਕਦੇ ਭੂਆ ਰੁੱਸ ਗਈ, ਕੀ ਕਰੀਏ ਹੁਣ ਦੱਸੋ। ਸੋ ਇਸ ਕਰਕੇ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਬੰਦ ਕਰਨੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ, ਪਰ ਕਿਉਂਕਿ ਦਿੱਲੀ ਆ ਉਹ ਉੱਥੇ ਚੱਲਣ ਨਹੀਂ ਦਿੰਦੇ, ਉੱਥੇ ਆਪਦੀਆਂ ਮਰਜ਼ੀਆਂ ਕਰਦੇ ਆ। ਪਰ ਪੰਜਾਬ ਹੈ, ਪੰਜਾਬ ਆਪਦੀ ਮਰਜ਼ੀ ਕਰਦਾ, ਪੰਜਾਬੀ ਆਪਦੀਆਂ ਮਰਜ਼ੀਆਂ ਕਰਦੇ ਆ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ, ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ।
ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ। ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ। ਛੋਟੇ ਛੋਟੇ ਕੰਮ ਨੇ, ਕੰਮ ਜੰਮੇ ਕੋਈ ਖਾਸ ਨਹੀਂ ਹੈਗੇ। ਬੀਸੀ ਸਰਟੀਫਿਕੇਟ ਲੈਣਾ, ਕੁੜੀ ਬੀਸੀ ਹੈ, ਮੁੰਡਾ ਬੀਸੀ ਹੈ, ਸਰਟੀਫਿਕੇਟ ਲੈਣਾ ਹੈ, ਪਰਸੋਂ ਨੂੰ ਆਈ, ਕੱਲ ਨੂੰ ਹੀ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਚਿਰ 'ਚ। ਉਹ ਜਿਹੜਾ ਆਈ ਆਈ ਹੁੰਦਾ ਨਾ, ਅਸਲ 'ਚ ਆਈ ਆਈ ਨਹੀਂ ਹੁੰਦਾ, ਉਹ ਲਿਆਈ ਲਿਆਈ ਹੁੰਦਾ ਅਸਲ 'ਚ। ਆਈ ਜਿੰਨਾ ਮਰਜ਼ੀ ਜਾਓ, ਉਹ ਨਹੀਂ ਦੁਬਾਰੇ ਕਹੀ ਜਾਣਗੇ ਫਿਰ ਅੱਧੇ ਆਈ, ਫਿਰ ਅੱਧੇ ਆਈ। ਜਿੱਦੇ ਕੁਝ ਲਿਆਉਂਗੇ ਉਦੇ ਨਹੀਂ ਕਹਿੰਦੇ ਵੀ ਹੁਣ ਆਈ, ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ। ਸੋ ਇਹ ਬੰਦ ਕਰਨਾ। ਕਾਹਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਜੇ ਪਹਿਲਾਂ ਵਾਲਿਆਂ ਵਾਂਗੂ ਹੀ ਅਹੀਂ ਬਹਿ ਕੇ ਮੁੜ ਕੇ ਫਿਰ ਕੀ ਫਾਇਦਾ ਹੋਇਆ ਜੀ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਉਹ ਕਿਹੜਾ ਮਾੜਾ ਕੰਮ ਸੀ? ਉਹ ਚ ਵੀ ਉਹ ਤਾਂ ਪੈਸੇ ਮਿਲਦੇ ਸੀ, ਉਹ ਚ ਤਾਂ ਤਾੜੀਆਂ ਪੈਂਦੀਆਂ ਸੀ। ਹੁਣ ਹਰੇਕ ਹੀ ਉੱਠ ਕੇ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ।